ਕੀ ਨਾਮ ਤੇ ਕਿਹੜਾ ਇਲਾਕਾ ਤੇ ਕੀ ਮੁਸ਼ਕਲ ਦਾ ਸਾਹਮਣਾ?
ਸਰ, ਮੇਰਾ ਨਾਮ ਦਵਿੰਦਰ ਗੌਤਮ ਹੈ ਜੀ। ਮੈਂ ਪਾਵਰਕੌਮ ਤੋਂ ਐਜ਼ ਅਕਾਊਂਟਸ ਅਫਸਰ ਰਿਟਾਇਰਡ ਹਾਂ। ਮੈਂ ਸੀਨੀਅਰ ਸਿਟੀਜ਼ਨ ਸੈੱਲ ਦਾ ਜਨਰਲ ਸੈਕਟਰੀ ਵੀ ਹਾਂ। ਇੱਥੇ ਅਸੀਂ ਗੁਰੂ ਨਾਨਕ ਨਗਰ 'ਚ ਅਸੀਂ ਰਹਿੰਦੇ ਹਾਂ ਇਸ ਗਲੀਆਂ 'ਚ। ਇੱਥੇ ਦਸ ਦਸ ਪੰਦਰਾਂ ਪੰਦਰਾਂ ਦਿਨ ਕੂੜਾ ਲਿਫਟਿੰਗ ਨਹੀਂ ਕਰਦੇ ਤੇ ਇਹਦਾ ਇੰਨਾ ਮਾੜਾ ਹਾਲ ਹੈ ਕਿ ਹਰ ਘਰ 'ਚ ਬਿਮਾਰ ਹੋਏ ਨੇ ਲੋਕ, ਜਿਹਨਾਂ ਕਿਸੇ ਨੂੰ ਵਾਇਰਲ ਫੀਵਰ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੈ। ਅਸੀਂ ਬੜੀ ਪਰੇਸ਼ਾਨ ਹਾਂ। ਨਾ ਹੀ ਸਾਡੇ ਕੋਈ ਸੀਵਰੇਜ ਸਿਸਟਮ ਦਾ ਕੋਈ ਸਿਸਟਮ ਹੈ, ਨਾ ਹੀ ਕੋਈ ਚੈਂਬਰ ਨਿਕਲਦੇ ਨੇ, ਨਾ ਹੀ ਕੋਈ ਸਫਾਈ ਹੁੰਦੀ ਹੈ। ਇੱਥੇ ਬਹੁਤ ਮਾੜਾ ਹਾਲ ਹੈ, ਇੱਥੇ ਬਿਮਾਰੀਆਂ ਫੈਲ ਰਹੀਆਂ। ਇਸ ਚੀਜ਼ ਨੂੰ ਜਿਹੜਾ ਅਸੀਂ ਕਾਰਪੋਰੇ ਆਪਣੇ ਕੌਂਸਲਰ ਸਾਹਿਬ ਨੂੰ ਦੋ ਤਿੰਨ ਵਾਰੀ ਫੋਨ ਤੇ ਇੰਟੀਮੇਟ ਕੀਤਾ, ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਕਮਿਸ਼ਨਰ ਨੂੰ ਮਿਲਿਆ ਜਾਏਗਾ ਇਸ ਮਾਮਲੇ 'ਚ, ਕਿਉਂਕਿ ਬਹੁਤ ਹੀ ਮਾੜੀ ਪੋਜੀਸ਼ਨ ਹੈ ਇਸ ਮੁਹੱਲੇ 'ਚ। ਇਹ ਥੋੜੀ ਦੇਰ ਤੋਂ ਜ਼ਿਆਦਾ, ਪਹਿਲੇ ਤੋਂ ਘੱਟ ਸੀ, ਹੁਣ ਬਹੁਤ ਜ਼ਿਆਦਾ,
ਘਰਾਂ ਦੇ ਅੰਦਰ ਬਹਿਣਾ ਮੁਸ਼ਕਲ ਹੋ ਗਿਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੜ ਰਿਹਾ। ਤੁਸੀਂ ਆਪ ਦੇਖ ਸਕਦੇ ਹੋ ਕਿੰਨੀਆਂ ਮੱਖੀਆਂ ਸਾਰੀਆਂ ਕਮਰਿਆਂ ਦੇ ਅੰਦਰ ਜਾਂਦੀਆਂ। ਇਹ ਤਾਂ ਖਲੋ ਨਹੀਂ ਸਕਦੇ, ਦੁਕਾਨਦਾਰ ਆਪਣੀ ਦੁਕਾਨਦਾਰੀ ਨਹੀਂ ਕਰ ਸਕਦੇ। ਕਸਟਮਰ ਆਉਂਦੇ, ਮੂੰਹ ਤੇ ਢੱਕ ਕੇ ਅੰਦਰ ਜਾਂਦੇ ਨੇ। ਬਿਲਕੁਲ ਨਹੀਂ, ਬਿਲਕੁਲ ਗਲਤ ਗੱਲ ਕਹਿ ਰਹੇ ਨੇ, ਬਿਲਕੁਲ ਗਲਤ।
ਤੁਹਾਡੇ ਤੁਹਾਡੇ ਸਾਹਮਣੇ ਆ ਜੀ।
ਤੁਹਾਡੇ ਸਾਹਮਣੇ ਤੁਸੀਂ ਦੇਖੋ ਕੂੜੇ ਦਾ। ਬਿਲਕੁਲ ਦਿੱਤਾ ਜਾਏਗਾ ਜੀ।
ਕੀ ਨਾਂ ਜੀ?
ਮੇਰਾ ਨਾਮ ਸੁਨੀਲ ਸੂਰੀ ਹੈ ਜੀ।
ਕਿਹੜਾ ਇਲਾਕਾ ਤੇ ਕੀ ਮੁਸ਼ਕਲ ਦਾ ਸਾਹਮਣਾ ਕਰਨਾ?
ਇਹ ਗੁਰੂ ਨਾਨਕ ਨਗਰ ਗਲੀ ਨੰਬਰ ਇੱਕ ਹੈ ਜੀ।
ਭਾਜੀ, ਕੀ ਇਲਾਕੇ 'ਚ ਕੀ ਮੁਸ਼ਕਲ ਦਾ ਸਾਹਮਣਾ ਕਰਨਾ?
ਸਰ, ਇੱਥੇ ਸ਼ੁਰੂ ਤੋਂ ਹੀ ਕੂੜੇ ਦਾ ਬੜੀ ਸਮੱਸਿਆ ਰਹੀ। ਕੂੜੇ ਦੀ ਪਹਿਲੇ ਘੱਟ ਹੁੰਦੀ ਸੀ, ਹੁਣ ਡੇ ਬਾਈ ਡੇ ਵੱਧਦੀ ਜਾ ਰਹੀ ਹੈ। ਕਾਰਪੋਰੇਸ਼ਨ ਵੱਲੋਂ ਕੂੜਾ ਟਾਈਮ ਸਿਰ ਨਹੀਂ ਚੁੱਕਿਆ ਜਾਂਦਾ। ਜਦੋਂ ਬਰਸਾਤਾਂ ਆਉਂਦੀਆਂ ਜਦੋਂ ਬਰਸਾਤਾਂ ਆਉਂਦੀਆਂ ਕੂੜਾ ਰੁੜ ਕੇ ਸਾਰਾ ਲੋਕਾਂ ਦੇ ਬੂਹੇ ਅੱਗੇ ਚੱਲ ਜਾਂਦਾ ਸਾਰਾ। ਔਰ ਇਹਦੇ ਕਰਕੇ ਨਾ ਬੱਚੇ ਬਾਹਰ ਨਿਕਲ ਸਕਦੇ, ਨਾ ਬੱਚੇ ਬਾਹਰ ਖੇਡ ਸਕਦੇ ਆ। ਘਰਾਂ ਦੇ ਅੰਦਰ ਵੀ ਬਹਿਣਾ ਮੁਸ਼ਕਲ ਹੋਇਆ ਹੈ। ਘਰਾਂ ਦੇ ਅੰਦਰ ਵੀ ਬੜੀ ਸਮੈਲ ਆਉਂਦੀ ਹੈ। ਉਹ ਕੁਝ ਲੋਕ ਵੀ ਰਾਤ ਨੂੰ ਹਨੇਰੇ 'ਚ ਜਾਂ ਸਵੇਰੇ ਤੜਕੇ ਆ ਕੇ ਕੂੜਾ ਸੁੱਟ ਜਾਂਦੇ ਨੇ, ਕੂੜੇ ਦਾ ਢੇਰ ਲੱਗਾ ਵੇਖ ਕੇ। ਤੇ
ਸਮਝ ਲੋਕਾਂ ਨੂੰ
ਇਹਦੇ ਬਹੁਤ ਵੱਡੀ ਬਿਮਾਰੀ ਬਿਮਾਰੀ
ਇਸ ਕਰਕੇ
ਵੀ ਇਸ
ਫੈਲਣ ਦਾ ਡਰ ਹੈ,
ਲੋਕਾਂ ਨੂੰ ਵੀ, ਹਾਂ, ਜਿਸ ਤਰ੍ਹਾਂ
ਲੋਕਾਂ ਨੂੰ ਸੁਚੇਤ ਹੋਣਾ ਪੈਣਾ।
ਲੋਕਾਂ ਨੂੰ ਵੀ ਜਾਗਰੂਕ ਹੋਣਾ।
ਹਾਂ, ਬਿਲਕੁਲ ਜਾਗਰੂਕ ਹੋਣਾ ਪੈਣਾ ਜੀ, ਬਿਲਕੁਲ ਜਾਗਰੂਕ ਹੋਣਾ ਪੈਣਾ।
ਬਿਮਾਰੀ ਫੈਲਣ ਦਾ ਬਹੁਤ ਵੱਡਾ ਖਤਰਾ ਹੈ।
ਅਸੀਂ ਚਾਹੁੰਦੇ ਹਾਂ ਕਿ ਚਲੋ ਜਿਹੜੇ ਲੋਕ ਕੂੜਾ ਸੁੱਟਦੇ ਆ, ਉਹਨਾਂ ਨੂੰ ਇੱਕ ਵਾਰੀ ਵਾਰਨਿੰਗ ਦਿੱਤੀ ਜਾਵੇ ਕਿ ਤੁਸੀਂ ਕੂੜਾ ਨਾ ਸੁੱਟੋ। ਅਸੀਂ ਕਾਰਪੋਰੇਸ਼ਨ ਨੂੰ ਵੀ ਕਹਿੰਦੇ ਹਾਂ ਕਿ ਉਹ ਆਪਣਾ ਟਾਈਮ ਸਿਰ ਆ ਕੇ ਕੂੜਾ ਚੁੱਕਣ, ਜਿਹੜੀ ਸਾਨੂੰ ਸਮੱਸਿਆ ਆ ਰਹੀ ਆ ਉਹਦਾ ਹੱਲ ਛੇਤੀ ਤੋਂ ਛੇਤੀ ਕਰਨ।
ਸਮਝਦੇ ਕਿ ਕਾਰਪੋਰੇਸ਼ਨ ਕੂੜੇ ਟਰਾਲੀਆਂ ਟਾਈਮ ਸਿਰ ਨਹੀਂ ਤਾਂ ਲੋਕਾਂ ਨੂੰ ਮਜਬੂਰਨ ਤੇ ਸੁੱਟਣਾ ਪੈਂਦਾ।
ਮਜਬੂਰਨ ਕਰਦੇ ਆ।
ਨਹੀਂ ਨਹੀਂ ਜੀ, ਇਹ ਟਰਾਲੀਆਂ ਤੋਂ ਬਾਅਦ ਵੀ, ਪਹਿਲਾਂ ਵੀ।
ਕੂੜਾ ਚੁੱਕਦੇ, ਟਰਾਲੀ ਚੁੱਕ ਕੇ ਜਾਂਦੀ ਹੈ ਕੂੜਾ, ਉਸ ਤੋਂ ਬਾਅਦ ਦੋ ਘੰਟੇ ਬਾਅਦ, ਤਿੰਨ ਘੰਟੇ ਬਾਅਦ ਫਿਰ ਉਹੀ ਢੇਰ ਲੱਗਣੇ ਸ਼ੁਰੂ ਹੋ ਜਾਂਦੇ ਆ ਜੀ ਇੱਥੇ ਨਾਲ।
ਸਮਝ ਲੋਕਾਂ ਨੂੰ ਵੀ ਜਾਗਰੂਕ ਹੋਣਾ
ਲੋਕਾਂ ਨੂੰ ਵੀ ਜਾਗਰੂਕ ਹੋਣਾ ਪੈਣਾ ਜੀ ਨਾਲ।
ਇਲਾਕੇ ਦੇ ਜਾਂ ਕੋਈ ਹੋਰ?
ਦੇਖੋ ਜੀ, ਇਸ ਇਲਾਕੇ ਦੇ ਸੁੱਟ ਸੁੱਟਦੇ, ਵੇਖੋ ਵੇਖੀ ਬਾਹਰ ਇਲਾਕੇ ਦੇ ਸੁੱਟ ਜਾਂਦੇ ਲੋਕੀ ਰਾਤ ਨੂੰ ਆ ਕੇ ਜਦੋਂ।
ਹੁਣ ਕਾਰਪੋਰੇਸ਼ਨ ਨੂੰ ਇਸ ਮਾਮਲੇ ਵਿੱਚ ਮਿਲਿਆ ਜਾਏਗਾ ਜੀ?
ਬਿਲਕੁਲ ਜੀ, ਮਿਲਿਆ ਜਾਏਗਾ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅੱਗੇ ਖੋਲੋ ਤੁਸੀਂ ਇਲਾਕੇ
ਮੈਂ ਗੁਰੂ ਮੈਂ ਲੱਗ ਗਿਆ।
ਇਸ ਇਲਾਕੇ 'ਚ ਰਹਿੰਦੇ ਪਏ?
ਹਾਂਜੀ ਜੀ, ਅਸੀਂ ਗੁਰੂ ਨਾਨਕ ਨਗਰ ਦੇ ਨਿਵਾਸੀ ਹਾਂ। ਅਸੀਂ ਸਾਰੇ ਹੀ ਏਰੀਏ ਵਾਲੇ ਜਿਹੜੇ ਆ ਬਹੁਤ ਹੀ ਪਰੇਸ਼ਾਨ ਆ ਆ ਗੰਦਗੀ ਨੂੰ ਲੈ ਕੇ। ਇੱਥੇ ਗੰਦਗੀ ਇਸ ਇਸ ਹੱਦ ਤੱਕ ਵੱਧ ਗਈ ਹੈ ਕਿ ਇੱਥੇ ਬਿਮਾਰੀ ਫੈਲਣ ਦਾ ਬਹੁਤ ਵੱਡਾ ਖਤਰਾ ਹੋ ਗਿਆ।
ਜੇ ਅਸੀਂ ਟਾਈਮ ਸਿਰ ਇਹਦਾ ਹੱਲ ਕੋਈ ਨਾ ਕੱਢਿਆ, ਇੱਥੇ ਬੜੀ ਵੱਡੀ ਬਿਮਾਰੀ ਫੈਲ ਸਕਦੀ ਹੈ। ਤੇ ਸਭ ਤੋਂ ਹੈਰਾਨੀ ਦੀ ਇਹ ਗੱਲ ਹੈ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਇੱਥੇ ਨਹੀਂ ਆ ਰਿਹਾ। ਪਿਛਲੇ ਪੰਦਰਾਂ ਵੀਹ ਦਿਨ ਤੋਂ ਕੰਮ ਖਤਮ ਹੋ ਗਿਆ। ਜਿਹੜਾ ਉਹ ਚੁੱਕਣ ਆਉਂਦੇ ਸੀ, ਪੰਜਾਹ ਰੁਪਏ ਪਰ ਲੈਂਦੇ ਸੀ ਮੰਥਲੀ, ਉਹ ਕੰਮ ਖਤਮ ਹੋ ਚੁੱਕਾ ਹੈ। ਤੇ ਹੁਣ ਲੋਕੀ ਜਿਹੜੇ ਆ, ਤਰਾਸਦੀ ਦੀ ਇਹ ਗੱਲ ਹੈ ਕਿ ਆਪਣੇ ਏਰੀਏ ਦੇ ਲੋਕ ਵੀ ਕਈ ਵਾਰ ਇੱਥੇ ਸੁੱਟ ਜਾਂਦੇ ਨੇ। ਜਦੋਂ ਉਹਨਾਂ ਨੂੰ ਕੋਈ ਮਿਲਣਾ ਨਹੀਂ, ਪ੍ਰਸ਼ਾਸਨ ਨੂੰ ਬਾਹਰੋਂ ਕੋਈ ਹੈਲਪ ਨਹੀਂ ਮਿਲਣੀ, ਉਹ ਵੀ ਮਜਬੂਰ ਹੋ ਜਾਂਦੇ ਨੇ ਸੁੱਟਣ ਵਾਸਤੇ, ਤੇ ਬਾਹਰੋਂ ਲੋਕੀ ਵੀ ਇੱਥੇ ਸੁੱਟਦੇ ਨੇ।
ਸਮਾਂ ਤੇ ਜਿਹੜੇ ਸੁੱਟਦੇ ਇਲਾਕੇ ਜੇ ਤੁਸੀਂ ਕਹੋਗੇ ਦੁਸ਼ਮਣੀ ਪੈਦਾ ਹੁੰਦੀ ਹੈ ਜੀ ਇਲਾਕੇ ਵਿੱਚ?
ਦੁਸ਼ਮਣੀ ਕਾਹਦੀ ਜੀ?
ਜਦੋਂ ਤੁਸੀਂ ਰੋਕਦੇ ਰੋਕਦੇ ਹੋ ਇਲਾਕਾ ਵਾਸੀ ਨੂੰ ਜਿਹੜੇ ਸੁੱਟਦੇ ਆ।
ਬਿਲਕੁਲ ਬਿਲਕੁਲ ਜੀ। ਦੇਖੋ, ਜਦੋਂ ਅਸੀਂ ਏਰੀਆ 'ਚ ਕਿਸੇ ਨੂੰ ਬੋਲਦੇ ਹਾਂ ਕਿ ਨਾ ਚੁੱਕੋ, ਉਹ ਸਾਡੇ ਅਗੇਂਸਟ ਚਲੋ ਉਹਦੇ ਦਿਲ 'ਚ ਤਾਂ ਰਹਿੰਦਾ ਹੀ ਹੈ, ਪਰ ਮੇਨ ਪ੍ਰਸ਼ਾਸਨ ਦੇ ਉੱਤੇ ਸਾਡਾ ਹੈਗਾ ਕਿ ਉਹਨਾਂ ਨੇ ਕੋਈ ਅਰੇਂਜਮੈਂਟ ਚੰਗੀ ਤਰ੍ਹਾਂ ਨਹੀਂ ਕੀਤਾ। ਠੀਕ ਹੈ, ਉਹ ਬਾਕੀ ਅਸੀਂ ਤੇ ਆਪਣੇ ਤਰੀਕੇ ਨਾਲ ਹੱਲ ਕੋਈ ਲੱਭਾਂਗੇ ਹੀ, ਕਿਉਂਕਿ ਸਾਡੇ ਘਰ ਦੇ ਲਾਗੇ ਕੂੜਾ ਸੁੱਟਿਆ ਗਿਆ, ਅਸੀਂ ਤੇ ਪਰੇਸ਼ਾਨ ਹੋਣਾ ਹੀ ਹੈ। ਅਸੀਂ ਕੋਈ ਨਾ ਕੋਈ ਕਦਮ ਚੁੱਕਾਂਗੇ ਹੀ।
ਸਮਝ ਇਹ ਬਿਮਾਰੀ ਦਾ ਕਾਰਨ ਹੁੰਦਾ ਜੀ ਪੈਦਾ ਹੁੰਦਾ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਭੰਡਾਰ ਕਿੰਨਾ ਲੱਗਾ ਹੋਇਆ। ਇਹ ਵੱਡੀ ਬਿਮਾਰੀ ਫੈਲਣ ਦਾ ਪੂਰਾ ਖਤਰਾ ਇੱਥੇ।
ਮੇਰਾ ਰੇਨੂ ਜੀ।
ਹਾਂਜੀ, ਕਿਹੜਾ ਇਲਾਕਾ ਜੀ?
ਇਹ ਗੁਰੂ ਨਾਨਕ ਨਗਰ ਜੀ।
ਕੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਇਲਾਕਾ ਵਾਸੀ?
ਸਾਨੂੰ ਜੀ ਸਵੇਰੇ ਸਵੇਰੇ ਉੱਠ ਕੇ ਆਪਣੇ ਦਰਵਾਜ਼ਿਆਂ ਦੇ ਲੋਕੀ ਕੂੜਾ ਸੁੱਟ ਕੇ ਜਾਂਦੇ, ਸਾਨੂੰ ਬੜੀ ਪ੍ਰੋਬਲਮ ਹੁੰਦੀ ਆ। ਅਸੀਂ ਆਪਣੇ ਬੱਚਿਆਂ ਨੂੰ ਜਦੋਂ ਭੇਜਦੇ, ਉੱਠ ਕੇ ਅਸੀਂ ਡਾਈਪਰ ਲੋਕਾਂ ਦੇ ਚੁੱਕ ਕੇ ਸੁੱਟਦੇ ਆ, ਔਰ ਸਾਨੂੰ ਪਤਾ ਵੀ ਹੁੰਦਾ ਹੈ ਕਿ ਸਾਡੇ ਆਸ ਪੜੋਸ ਦੇ ਲੋਕ ਹੈਗੇ ਆ, ਮਨਾ ਕਰਦੇ ਆ ਤੇ ਉਹ ਸਾਨੂੰ ਕਮੈਂਟ ਪਾਸ ਕਰਦੇ ਆ ਤੇ ਧਮਕੀ ਵੀ ਦਿੰਦੇ ਆ। ਇਸ ਲਈ ਅਸੀਂ ਕੋਈ ਗੱਲ ਫਾਲਤੂ ਦੀ ਨਹੀਂ ਕਰਦੇ।
ਸਮਝ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ।
ਜਾਗਰੂਕ ਹੋਣਾ ਚਾਹੀਦਾ। ਜੇ ਇਹ ਗੱਲ ਲਈ ਅਸੀਂ ਅਵੇਅਰ ਹੋ ਜਾਈਏ ਸਾਰੇ ਤੇ ਬਿਮਾਰੀ ਨਾ ਆਏ, ਤੇ ਨਾਲੇ ਥੋੜਾ ਸਮਝਦਾਰ ਵੀ ਹੋਈਏ ਕਿ ਅਸੀਂ ਕਿਸੇ ਨੂੰ ਪਰੇਸ਼ਾਨ ਕਰਦੇ ਪਏ ਆ, ਜਦ ਕਿ ਅਸੀਂ ਆਪਣੇ ਗੰਦੇ ਡਾਈਪਰ ਲੋਕਾਂ ਦੇ ਬੂਹਿਆਂ ਤੇ ਸੁੱਟਦੇ, ਬੱਚੇ ਬਿਮਾਰ ਹੁੰਦੇ ਆ ਤੇ ਘਰ ਘਰ ਵਿੱਚ ਮੱਛਰ ਪੈਦਾ, ਉਹ ਪੈਦਾ ਤੇ ਨਾਲ
ਕਿੰਨੀ ਕੁ ਕਿੰਨੀ ਕੁ ਦੇਰ ਤੋਂ ਇਹ ਮੁਸ਼ਕਲ ਦਾ ਸਾਹਮਣਾ?
ਇਹ ਬ- ਇਹ ਜੀ ਉਹ ਕੂੜੇ ਵਾਲੇ ਲੈ ਕੇ ਜਾਂਦੇ ਆ, ਪੰਦਰਾਂ ਮਿੰਟ ਨਹੀਂ ਹੁੰਦੇ ਇੱਥੇ ਕੂੜਾ ਲੱਗਾ ਹੁੰਦਾ।
ਕੂੜੇ ਵੇ ਟਾਈਮ ਸਿਰ ਆਉਂਦੇ ਕਿ ਨਹੀਂ ਆਉਂਦੇ? ਨਹੀਂ।
ਕੂੜੇ ਆ ਹੁਣ ਤੇ ਆ ਨਹੀਂ ਰਹੇ, ਜਦੋਂ ਨਹੀਂ ਆਉਂਦੇ ਵੀ ਆ ਉਦੋਂ ਵੀ ਇਹੀ ਮਸਲਾ ਹੁੰਦਾ।
ਹੁਣ ਇਸ ਮਾਮਲੇ 'ਚ ਉੱਚ ਅਧਿਕਾਰੀ ਨੂੰ, ਕਾਰਪੋਰੇਸ਼ਨ ਦੇ ਅਫਸਰਾਂ ਨੂੰ ਮਿਲਿਆ ਜਾਏਗਾ ਜੀ ਤੁਹਾਡੇ ਵੱਲੋਂ?
ਹਾਂ, ਬਿਲਕੁਲ ਜੀ, ਅਸੀਂ ਸਾਰੇ ਸਹਿਮਤ ਹੈਗੇ ਆ, ਸਾਰੇ ਸਾਡੇ ਨਾਲ ਸਹਿਮਤ ਆ।
ਅਗਰ
ਅਸੀਂ ਉਹਨਾਂ ਨੂੰ ਮਿਲ ਕੇ ਆਪਣੀ ਸਮੱਸਿਆ ਦਾ ਹੱਲ ਦੱਸਣਾ ਚਾਹੁੰਦੇ ਹਾਂ।
ਇਹ ਜਿਹੜੇ ਤੁਸੀਂ ਕਹਿੰਦੇ ਪਏ ਲੋਕ ਸੁੱਟਦੇ ਆ, ਐਸੇ ਇਲਾਕੇ ਦੇ ਜਾਂ ਬਾਹਰੋਂ?
ਹਾਂ, ਬਿਲਕੁਲ ਜੀ, ਇਸੇ ਇਲਾਕੇ ਦੇ ਵੀ ਹੈ ਤੇ ਹੋਰ ਵੀ। ਜਦੋਂ ਅਹ, ਕੂੜਾ ਪਿਆ ਹੋਏਗਾ, ਆਮ ਆਪਣੇ ਆਸ ਪੜੋਸ ਤੇ ਸੁੱਟਣਗੇ ਤੇ ਦੂਜੇ ਵੀ ਉਹਦੇ ਉੱਤੇ ਸੁੱਟਣਗੇ।
ਸਮਝ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ।
ਅਵੇਅਰ ਹੋਣਾ ਚਾਹੀਦਾ। ਇਹਨਾਂ ਦੀਆਂ ਵੀਡੀਓ ਵੀ ਹੈਗੀਆਂ ਜਿਹੜੀਆਂ ਅਸੀਂ ਕਾਰਪੋਰੇਸ਼ਨ ਚ ਪੇਸ਼ ਕਰ ਸਕਦੇ ਹਾਂ।